ਆਹ ਦੇਖੋ ਜੀ, ਲੇਬਰ ਐਂ ਬਿਠਾਈ ਜਿੱਦਾਂ ਨਾ ਬੋਰੀਆਂ ਬੰਨ੍ਹ ਬੰਨ੍ਹ ਲੱਦੀਆਂ ਹੁੰਦੀਆਂ। आओ जी, सभी नीचे आइए, आइए नीचे सभी, सभी नीचे आ जाओ। ਇਹਨਾਂ ਦੀ ਗਿਣਤੀ ਕਰੀ ਜਾਓ ਜੀ, ਗਿਣਤੀ ਕਰੀ ਜਾਓ। आ जाओ, आ जाओ, सभी नीचे आ जाओ। सभी, सभी नीचे आ जाओ प्लीज, सभी आ जाओ। आ जाओ जी, आ जाओ। 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44। ਇਹ ਲਗਭਗ ਅੰਦਾਜ਼ਨ 44 ਲੋਕ ਹੈ ਜੀ ਜਿਹੜੇ ਇਹ ਛੋਟੇ ਹਾਥੀ ਦੇ ਵਿੱਚ ਬਤੌਰ ਲੇਬਰ ਬਿਠਾ ਕੇ ਲੈ ਕੇ ਜਾ ਰਹੇ ਆ। ਕਾਕਾ ਜੀ, 44, 45, ਅੱਗੇ ਕਿੰਨੇ ਬੈਠੇ ਸੀਗੇ? ਅੱਗੇ ਕਿੰਨੇ ਸੀ? ਇੱਕ, 46। ਲਿਆਓ ਬੇਟਾ ਜੀ, ਆਰਸੀ ਲਿਆਓ ਆਪਣੀ। ਤੁਸੀਂ ਇਦਾਂ ਕਰਕੇ ਇੰਨੇ ਬੰਦਿਆਂ ਦੀ ਜਾਨ ਖਤਰੇ 'ਚ ਪਾਉਣ ਦਾ ਤੁਹਾਨੂੰ ਕੀ ਹੱਕ ਹੈ? ਬੋਲੋ। ਤੇਰਾ ਪਰਿਵਾਰ ਆ, ਰੱਬ ਨਾ ਕਰੇ ਤੈਨੂੰ ਗੱਲਬਾਤ ਹੋ ਜੇ, ਕੌਣ ਜ਼ਿੰਮੇਵਾਰ ਹੈ? ਹੁਣ ਇਸ ਤਰ੍ਹਾਂ ਕਰ, ਆਪਣਾ ਮਾਲਕ ਨੂੰ ਫੋਨ ਕਰੋ, ਟਰਾਲੀ ਬੁਲਾਓ। ਤੁਹਾਡੇ ਛੋਟੇ ਹਾਥੀ ਵਾਲੇ ਇਦਾਂ 40 40, 48 48 ਲੋਕ ਬਿਠਾਉਂਦੇ ਆ, ਇਹ ਉਹਨਾਂ ਨੂੰ ਜ਼ਰੂਰ ਦਿਖਾ ਦੇਣੀ, ਠੀਕ ਹੈ? ਆਹ ਹਫ਼ਤਾ ਹੁਣ ਤੁਹਾਡੇ ਤੇ ਹੀ ਲਾਉਣਾ ਪੁੱਤ, ਤੁਸੀਂ ਕਰੋ ਆਪਣੀਆਂ ਮਨ ਆਈਆਂ। ਆ ਲਓ। आप इसमें 48 लोग, 48 लोग बैठे हैं, जबकि छोटे छोटे बच्चे भी हैं। ये देखो कितने प्यारे बच्चे हैं। जबकि इसमें बैठने के लिए 5 या 10 लोग बैठ सकते हैं, तो आप 48 लोग बैठे हैं। अगर ये कोई हादसा हो जाए तो कौन जिम्मेवार है? बोलिए, आपकी जान कितनी कीमती है? बोलिए। ये इनका फर्ज बनता है, आपका भी फर्ज बनता है, जो आपका ठेकेदार है, कि हम इतने लोग एक व्हीकल में नहीं जाएंगे। अगर रास्ते में कुछ हो जाए, ये छोटे छोटे बच्चे हैं, कोई आपको वापस दे देगा ये? बोलिए। आप मेहनत मजदूरी वाले लोग हैं, मेहनत करोगे तो आप खाओगे, ठीक है? ये देखो ਜੀ, 48 ਲੋਕ ਜਿਹੜੇ ਸੀਗੇ ਛੋਟੇ ਹਾਥੀ ਦੇ ਵਿੱਚ ਬੈਠੇ ਆ ਤੇ ਟੈਂਪੂ ਅੱਗੋਂ ਡੋਲਦਾ ਆ ਰਿਹਾ। ਅਸੀਂ ਆਪਣੀ ਡਿਊਟੀ ਆ ਰਹੇ, ਜਦ ਕਿ ਵੀਆਈਪੀ ਡਿਊਟੀ ਜਾਣਾ ਸੀਗਾ, ਪਰ ਫਿਰ ਵੀ ਅਸੀਂ ਸਮਝਿਆ ਕਿ ਕੋਈ ਨਹੀਂ। ਅਸੀਂ ਆਪਣੀ ਡਿਊਟੀ ਆ ਰਹੇ ਸੀ ਕੱਲ ਵੀਆਈਪੀ ਡਿਊਟੀ, ਉਹਦੇ ਸਬੰਧ 'ਚ ਜਦੋਂ ਅਸੀਂ ਆ ਗਏ ਤੇ ਬਜਵਾੜੇ ਪੁਲੀ ਦੇ ਉੱਪਰ ਦੇਖਿਆ ਵੀ ਇੱਕ ਛੋਟਾ ਹਾਥੀ ਜਿਹਦੇ ਤੇ ਵਿਅਕਤੀ ਕਾਫੀ ਖੜੇ ਆ, ਉਹ ਪਿੱਛੇ ਤੇ ਖੜੇ ਦਿਖਾਈ ਦੇਣ ਡੇ। ਜਦੋਂ ਅੱਗੋਂ ਦੇਖਿਆ ਤੇ ਉਹਦੇ ਵਿੱਚ ਤੇ ਬੈਠੇ ਸੀ। ਚੈੱਕ ਜਦੋਂ ਕੀਤਾ, ਥੱਲੇ ਉਤਾਰੇ ਬੰਦੇ, 48 ਬੰਦੇ, ਛੋਟੇ ਛੋਟੇ ਬੱਚੇ ਛੱਡ ਕੇ ਉਹ ਛੋਟੇ ਹਾਥੀ ਵਿੱਚ ਬੈਠੇ। ਅਗਰ ਰੱਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੋ ਜਾਏ ਤੇ ਫਿਰ ਕਹਿਣਾ ਜੀ ਪ੍ਰਸ਼ਾਸਨ ਕੀ ਕਰਨ ਡਿਆ। ਇਸ ਕਰਕੇ ਮੌਕੇ ਤੇ ਫੜ ਲਿਆ ਫਿਰ ਛੋਟਾ ਹਾਥੀ।
ਚਲਾਨ ਵਗੈਰਾ ਦਾ ਕਰ ਦਿੱਤਾ ਗਿਆ?
ਬਿਲਕੁਲ ਜੀ, ਮੌਕੇ ਤੇ ਬੰਦ ਕੀਤਾ ਉਹਨੂੰ ਫਿਰ।
ਕੀ ਲੋਕਾਂ ਨੂੰ ਕੀ ਅਵੇਅਰਨੈਸ ਕਿੱਦਾਂ ਦੇਣੀ ਚਾਹੋਗੇ? ਕਿਉਂਕਿ ਲੋਕਾਂ 'ਚ ਕਾਫੀ ਅਵੇਅਰਨੈਸ ਦੀ ਕਮੀ ਹੈ ਇਸ ਬਾਰੇ।
ਮੈਂ ਇਹੀ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜਾ ਛੋਟਾ ਹਾਥੀ ਹੈ ਭਾਰ ਢੋਣ ਵਾਸਤੇ ਆ, ਨਾ ਕਿ ਸਵਾਰੀਆਂ ਢੋਣ ਵਾਸਤੇ ਹੈ। ਕਿਤੇ ਐਮਰਜੈਂਸੀ ਹੈ, ਤੁਸੀਂ ਕੋਈ ਇੱਕ ਦੋ ਬੰਦਾ ਕਿਤੇ ਲੈ ਕੇ ਜਾਣਾ ਲਿਜਾ ਸਕਦੇ ਹੋ, ਪਰ ਇਹ ਨਹੀਂ ਕਿ ਤੁਸੀਂ ਲੇਬਰ ਢੋਵੋਗੇ ਤੇ 48 48 ਬੰਦੇ। ਮੈਂ ਹਰ ਇੱਕ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜੇ ਵਹੀਕਲ ਆਉਣ ਜਾਣ ਵਾਸਤੇ ਹੈਗੇ ਆ, ਜਿੱਦਾਂ ਬੱਸਾਂ ਆ, ਕਾਰਾਂ ਆ, ਹੋਰ ਗੱਡੀਆਂ, ਉਹਨਾਂ ਨੂੰ ਵਰਤਿਆ ਜਾਵੇ। ਇੰਨੇ ਵਿਅਕਤੀ ਬਿਠਾ ਕੇ ਇੰਨਾ ਰਿਸਕ ਜਿਹੜਾ ਨਾ ਲਿਆ ਜਾਵੇ। ਅਗਰ ਇਹ ਕੋਈ ਵੀ, ਕਿਉਂਕਿ ਇਹ ਛੋਟਾ ਜਿਹਾ ਹੈਗਾ ਆ, ਛੋਟਾ ਹਾਥੀ ਇਹ ਡੋਲ ਰਿਹਾ ਸੀ ਉਸ ਟਾਈਮ ਤੇ, ਤੇ ਮੌਕੇ 'ਤੇ ਕੁਝ ਵੀ ਹੋ ਸਕਦਾ ਸੀ। ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਵਹੀਕਲਾਂ ਦੇ ਵਿੱਚ ਲੋਕਾਂ ਨੂੰ ਬਿਠਾ ਕੇ ਅੱਗੇ ਨਾ ਲੈ ਕੇ ਜਾਓ ਜੀ।
ਪਰ ਦੇਖਿਆ ਜਾਵੇ, ਰੱਬ ਨਾ ਕਰੇ ਕੋਈ ਗੱਲਬਾਤ ਹੁੰਦੀ, ਗੱਲ ਸਾਰੀ ਪ੍ਰਸ਼ਾਸਨ ਤੇ ਆ ਜਾਂਦੀ ਜੀ, ਪ੍ਰਸ਼ਾਸਨ ਕੁਝ ਨਹੀਂ ਕਰ ਰਹੀ। ਪ੍ਰਸ਼ਾਸਨ ਜੇ ਕਰਦੀ ਤਾਂ ਲੋਕ ਕਹਿੰਦੇ ਨਹੀਂ ਪ੍ਰਸ਼ਾਸਨ ਗਲਤ ਕਰ ਰਿਹਾ ਹੈ, ਪਰ ਦੇਖਿਆ ਲੋਕ ਆਪ ਕਿਉਂ ਨਹੀਂ ਸਮਝ ਰਹੇ ਕਿ ਇਹ ਉਹਨਾਂ ਆਪਣੀ ਜਾਨ ਦੇ ਨਾਲ ਆਪ ਖਿਲਵਾੜ ਕਰ ਰਹੇ ਨੇ।
ਦੇਖੋ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਣ ਡਿਆ ਕਿ ਇੱਕ ਬੰਦਾ ਬੰਦੇ ਨੂੰ ਕਹਿ ਰਿਹਾ ਕਿ ਬੰਦਿਆਂ ਵਾਲੇ ਕੰਮ ਕਰ। ਮਵੈਸ਼ੀ ਨੂੰ ਕਦੇ ਨਹੀਂ ਕਹਿਣਾ ਪੈਂਦਾ ਕਿ ਤੁਸੀਂ ਮਵੈਸ਼ੀ ਹੋ, ਮਵੈਸ਼ੀਆਂ ਵਾਲੇ ਕੰਮ ਕਰੋ। ਸਿਰਫ ਇੱਕ ਬੰਦਾ ਹੀ ਹੈ ਜਿਹਨੂੰ ਬੰਦਾ ਹਰ ਟਾਈਮ ਕਹਿੰਦਾ। ਉਸੇ ਤਰ੍ਹਾਂ ਅਸੀਂ ਹਰ ਤਰੀਕੇ ਨਾਲ ਲੋਕਾਂ ਨੂੰ ਸਮਝਾਉਂਦੇ ਹਾਂ, ਪਿਆਰ ਦੇ ਨਾਲ ਵੀ, ਚਲਾਨ ਕਰਕੇ ਵੀ, ਪਲੀਜ਼ ਵੀ ਇਦਾਂ ਦੇ ਕੰਮ ਜਿਹੜੇ ਆ ਨਾ ਕਰੋ, ਟ੍ਰੈਫਿਕ ਰੂਲਾਂ ਦੀ ਜਿਹੜੀ ਪਾਲਣਾ ਉਹ ਕਰੋ। ਜਦੋਂ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ ਫਿਰ ਪ੍ਰਸ਼ਾਸਨ ਤੇ ਦੋਸ਼ ਆਉਂਦਾ। ਇਸ ਕਰਕੇ ਅਸੀਂ ਜਦ ਇੰਨੀਆਂ ਤਨਖਾਹਾਂ ਲੈਣ ਦੇ, ਪ੍ਰਸ਼ਾਸਨ ਵੱਲ ਕਿਉਂ ਉਂਗਲ ਚੁੱਕਣ ਦਈਏ ਅਸੀਂ? ਅਸੀਂ ਇਸ ਕਰਕੇ ਮੌਕੇ ਤੇ ਫੜ ਕੇ ਉਹਦਾ ਚਲਾਨ ਜਿਹੜਾ ਕੀਤਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਇਦਾਂ ਦੀ ਹਰਕਤ ਅੱਗੋਂ ਤੋਂ ਨਾ ਕਰੋ ਜੀ।